ਦੂਸਰੀ ਵਾਰ ਤੁਸੀਂ ਲੋਕ ਸਭਾ ਉਮੀਦਵਾਰ ਦੇ ਤੌਰ ਤੇ ਮਤਲਬ ਜਿਹੜੇ ਆ ਇਹ ਮੈਦਾਨ ਦੇ ਵਿੱਚ ਉਤਰੇ ਹੋ ਕੀ ਮਤਲਬ ਇੱਕ ਸੰਦੇਸ਼ ਦੇਣਾ ਚਾਹੁੰਦੇ ਹੋ ਪਹਿਲਾਂ ਸਟਾਰਟਿੰਗ?
ਜੀ। ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਸਾਡੇ ਮਾਨਯੋਗ ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਦਿੱਲੀ, ਔਰ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਔਰ ਸ਼੍ਰੀ ਸੰਦੀਪ ਪਾਠਕ ਜੀ, ਮੈਂਬਰ ਪਾਰਲੀਮੈਂਟ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਮੇਰੇ ਤੇ ਭਰੋਸਾ ਜਤਾਇਆ ਤੇ ਜੋ ਅਹਿਮ ਜ਼ਿੰਮੇਵਾਰੀ ਉਹਨਾਂ ਨੇ ਮੈਨੂੰ ਸੌਂਪੀ ਹੈ, ਉਹ ਮੈਂ ਤਨਦੇਹੀ ਦੇ ਨਾਲ ਨਿਭਾਵਾਂਗਾ।
ਪਹਿਲਾਂ ਜਦੋਂ ਤੁਸੀਂ ਉਮੀਦਵਾਰ ਦੇ ਤੌਰ ਤੇ ਉਤਰੇ ਹੋ, ਸਰਕਾਰ ਸੀ ਕਾਂਗਰਸ ਦੀ, ਹੁਣ ਆਮ ਆਦਮੀ ਪਾਰਟੀ ਦੀ ਹੈ। ਸਮਰਥਨ ਪਹਿਲਾਂ ਵੀ ਬਹੁਤ ਸੀ, ਹੁਣ ਵੀ ਉਹ ਸੀ, ਪਰ ਇਸ ਵਾਰ ਕੁਝ ਅਲੱਗ ਤਰ੍ਹਾਂ ਦੀਆਂ ਗਤੀਵਿਧੀਆਂ ਨੇ, ਕਿਉਂਕਿ ਜਿਹੜੇ ਤੁਹਾਡੇ ਪਾਰਟੀ ਦੇ ਸੁਪਰੀਮੋ ਨੇ ਕੇਜਰੀਵਾਲ ਜੀ, ਉਹ ਵੀ ਇਸ ਵੇਲੇ ਜੇਲ੍ਹ ਦੇ ਵਿੱਚ ਨੇ ਔਰ ਪ੍ਰਚਾਰ ਲਈ ਜਿਹੜੇ ਸੰਜੇ ਸਿੰਘ ਵੀ ਹੁਣ ਜਿਹੜਾ ਮਸਲਾ ਹੈ ਬਹੁਤ ਦਿੱਲੀ ਦੇ ਵਿੱਚ ਜਿਹੜਾ ਗਰਮਾਇਆ ਹੈ, ਪ੍ਰਚਾਰ 'ਚ ਕਿੰਨਾ ਕੁ ਤੁਹਾਨੂੰ ਲੱਗਦਾ ਵੀ ਜਿਹੜਾ ਬੜੀਆਂ ਹਸਤੀਆਂ ਆਉਂਦੀਆਂ ਤੇ ਉਸ ਚੀਜ਼ ਦੀ ਹਾਨੀ ਜਿਹੜੀ ਪਹੁੰਚੇਗੀ?
ਹਨਾ, ਦੇਖੋ, ਮਾਨਯੋਗ ਅਰਵਿੰਦ ਕੇਜਰੀਵਾਲ ਜੀ ਬੇਸ਼ੱਕ ਜੇਲ੍ਹ ਵਿੱਚ ਨੇ, ਪਰ ਉਹਨਾਂ ਦੀ ਜਿਹੜੀ ਇੱਕ ਸੋਚ ਹੈ ਜਾਂ ਉਹਨਾਂ ਦੀ ਜਿਹੜੀ ਆਤਮਾ ਹੈ, ਉਹ ਸਾਡੇ 'ਚ ਅੱਜ ਵੀ ਜਿਹੜਾ ਉਹ ਇੱਕ ਪ੍ਰੇਰਨਾ ਹੈ, ਉਹ ਸਾਡੇ ਸਾਰੇ ਵਰਕਰਸ ਦੇ ਵਿੱਚ, ਸਾਡੇ ਸਾਰੇ ਜਿੰਨੇ ਵੀ ਵੋਲੰਟੀਅਰਸ ਨੇ ਉਸ ਦੇ ਵਿੱਚ ਮੌਜੂਦ ਹੈ, ਉਤਸ਼ਾਹ ਹੈ ਔਰ ਪੂਰਾ ਪੰਜਾਬ, ਪੂਰੀ ਦਿੱਲੀ ਉਹ ਜਿਹੜੀ ਪੂਰੀ ਉਤਸ਼ਾਹਿਤ ਹੈ। ਤੇ ਮੈਨੂੰ ਪੂਰੀ ਉਮੀਦ ਹੈ ਕਿ ਬੇਸ਼ੱਕ ਕੇਜਰੀਵਾਲ ਸਾਹਿਬ, ਮੈਨੂੰ ਪੂਰੀ ਉਮੀਦ ਹੈ ਕਿ ਉਹਨਾਂ ਦੀ, ਕਿਉਂਕਿ ਸੰਜੇ ਸਿੰਘ ਜੀ ਦੀ ਅੱਜ ਜ਼ਮਾਨਤ ਹੋਈ ਹੈ ਔਰ ਬਹੁਤ ਵੱਡੀ ਜਿੱਤ ਹੈ ਪਾਰਟੀ ਦੀ, ਔਰ ਕੇਜਰੀਵਾਲ ਸਾਹਿਬ ਦੀ ਵੀ ਜ਼ਮਾਨਤ ਜਿਹੜੀ ਹੈ, ਮੈਨੂੰ ਪੂਰੀ ਉਮੀਦ ਹੈ, ਸਾਡੀ ਜੁਡੀਸ਼ਰੀ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਉਹਨਾਂ ਦੀ ਜ਼ਮਾਨਤ ਵੀ ਜਿਹੜੀ ਹੈ ਬਹੁਤ ਜਲਦੀ ਹੋਏਗੀ ਔਰ ਦਿੱਲੀ ਵਿੱਚ ਵੀ, ਪੰਜਾਬ ਵਿੱਚ ਵੀ, ਜਿੱਥੇ ਜਿੱਥੇ ਆਮ ਆਦਮੀ ਪਾਰਟੀ ਲੜ ਰਹੀ ਹੈ, ਬਹੁਤ ਵੱਡੇ ਫਰਕ ਦੇ ਨਾਲ ਅਸੀਂ ਜਿੱਤ ਦਰਜ ਕਰਾਂਗੇ, ਪਾਰਲੀਮੈਂਟ ਜਾਵਾਂਗੇ ਔਰ ਪਾਰਲੀਮੈਂਟ ਦੇ ਵਿੱਚ ਸਰਕਾਰ ਵੀ ਆਪਣੀ ਬਣਾਵਾਂਗੇ ਔਰ ਦੇਸ਼ ਨੂੰ ਬਿਹਤਰ ਕਰਨ ਦੇ ਲਈ, ਦੇਸ਼ ਨੂੰ ਮਹਿੰਗਾਈ ਤੋਂ, ਬੇਰੁਜ਼ਗਾਰੀ ਤੋਂ ਨਿਜਾਤ ਦੇਣ ਦੇ ਲਈ ਪੂਰੇ ਉਪਰਾਲੇ ਜਿਹੜੇ ਉਹ ਅਸੀਂ ਕਰਾਂਗੇ।
ਕਿਉਂਕਿ ਜਦੋਂ ਤੁਸੀਂ ਕਾਂਗਰਸ ਤੋਂ ਜੰਪ ਕਰਕੇ ਇੱਧਰਲੇ ਪਾਸੇ ਆਮ ਆਦਮੀ ਪਾਰਟੀ 'ਚ ਆਏ ਆ ਤਾਂ ਬਹੁਤ ਬੜਾ ਧਮਾਕਾ ਹੋਇਆ ਸੀ ਪੰਜਾਬ ਦੇ ਵਿੱਚ ਵੀ, ਜਾਂ ਆਪਾਂ ਕਹਿ ਸਕਦੇ ਹਾਂ ਕਾਂਗਰਸ ਔਰ ਆਮ ਆਦਮੀ ਪਾਰਟੀ ਦੇ ਵਿੱਚ ਵੀ। ਅਤੇ ਹੁਣ ਉਸ ਤੋਂ ਬਾਅਦ ਤੁਹਾਡੇ ਤੇ ਕਾਫੀ ਜਿਹੜੇ ਆ ਉਹ ਲਗਾਏ ਰਹੇ ਆਸ਼ੰਕਾ ਪ੍ਰਗਟ ਕੀਤੀ ਜਾ ਰਹੀ ਹੈ ਵੀ ਤੁਸੀਂ BJP ਦੇ ਵਿੱਚ ਜਾ ਸਕਦੇ ਹੋ, ਕਿਉਂਕਿ ਅੱਜ ਦੇ ਵੀ ਕੁਝ ਮੀਡੀਆ ਨੇ ਜਿਹੜਾ ਕੀਤਾ, ਉਹਦੇ ਤੇ ਤੁਸੀਂ ਬਰੀਫ ਕਰੋ ਵੀ ਇਹ ਕਿੱਦਾਂ ਦੇ ਆਰੋਪ ਜਿਹੜੇ ਲਗਾਏ ਜਾ ਰਹੇ ਸੀ, ਕਿਹਨਾਂ ਵੱਲੋਂ ਲਗਾਏ ਜਾ ਰਹੇ?
ਦੇਖੋ, ਇਹਦਾ ਤਾਂ ਇੱਕੋ ਹੀ ਜਵਾਬ ਹੈ ਕਿ ਮੈਂ ਆਪਣੇ ਪ੍ਰਤੀ ਜਿਹੜੇ ਮੇਰੇ ਖਿਲਾਫ ਆਰੋਪ ਲਗਾਏ ਜਾਂਦੇ ਆ, ਮੈਂ ਉਹਨੂੰ ਬੜਾ ਆਰਾਮ ਦੇ ਨਾਲ ਚੁੱਪ ਕਰਕੇ ਸੁਣਦਾ ਤੇ ਜਿਹੜਾ ਜਵਾਬ ਦੇਣ ਦਾ ਹੱਕ ਹੈ ਉਹ ਮੈਂ ਆਪਣੇ ਸਮੇਂ ਨੂੰ ਦਿੰਦਾ। ਸਮਾਂ ਆਪੇ ਬੜਾ ਬਲਵਾਨ ਹੈ, ਉਹ ਜਵਾਬ ਦੇਵੇਗਾ। ਤੇ ਅੱਜ ਬਹੁਤੇ ਜਵਾਬ ਜਿਹੜੇ ਆ, ਬਹੁਤਿਆਂ ਦੇ ਮੂੰਹ ਜਿਹੜੇ ਆ ਉਹ ਬੰਦ ਹੋਏ ਨੇ, ਸੋ ਬਹੁਤੇ ਜਵਾਬ ਜਿਹੜੇ ਮਿਲ ਗਏ ਨੇ ਤੇ ਸਮਾਂ ਜਿਹੜਾ ਆਉਣ ਵਾਲਾ ਸਮਾਂ ਵੀ ਜਿਹੜੇ ਸਾਰੇ ਜਵਾਬ ਜਿਹੜੇ ਉਹ ਜ਼ਰੂਰ ਦੇਵੇਗਾ।
ਜਿਹੜੇ ਪਿਛਲੇ ਸੰਸਦ ਨੇ, ਉਹਨਾਂ ਤੋਂ ਪਿਛਲੇ ਸੰਸਦ ਨੇ ਬਹੁਤ ਸਾਰੇ ਡਿਵੈਲਪਮੈਂਟ ਦੇ ਕੰਮ ਜਿਹੜੇ ਆ, ਫੋਰ ਲਾਈਨ ਹੈ, ਚਾਹੇ ਸਟੇਸ਼ਨ ਹੈ, ਚਾਹੇ ਹੋਰ ਵੀ ਇੰਡਸਟਰੀ ਨੂੰ ਲੈ ਕੇ ਵਾਅਦੇ ਕੀਤੇ ਗਏ। ਲਾਸਟ ਤੇ ਆ ਕੇ ਉਹਨਾਂ ਨੂੰ ਕੀਤਾ ਵੀ ਜਾਂਦਾ ਵੀ ਇਹਨੂੰ ਇੰਪਲੀਮੈਂਟ ਵੀ ਕੀਤਾ ਜਾਏਗਾ ਮੈਡੀਕਲ ਕਾਲਜ ਆ ਕੇ, ਪਰ ਅਸਲ ਦੇ ਵਿੱਚ ਕੁਝ ਵੀ ਜਿਹੜਾ ਆ ਉਹ ਨਹੀਂ ਸਾਹਮਣੇ ਆਉਂਦਾ। ਬਿਲਕੁਲ ਇਸੇ ਤਰ੍ਹਾਂ ਨਾਲ 5 ਸਾਲ, 10 ਸਾਲ, 15 ਸਾਲ ਨਿਕਲ ਗਏ। ਕੀ ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਉਸ ਤੇਜ਼ੀ ਦੇ ਨਾਲ ਕੰਮ ਕਰ ਸਕੋਗੇ ਵੀ ਜਿਸ ਤੇਜ਼ੀ ਦੇ ਨਾਲ ਉਹ ਚੱਲ ਜ਼ਰੂਰਤ ਹੈ?
ਆਹ ਦੇਖੋ, ਮੇਰਾ ਕੰਮ ਕਰਨ, ਦੇਖੋ, ਮੇਰਾ ਮਿਸ਼ਨ ਤਾਂ ਇੱਕੋ ਰਿਹਾ ਵੀ ਕੰਮ ਕਰਨਾ, ਵਿਕਾਸ ਕਰਨਾ। ਜੇ ਚੱਬੇਵਾਲ ਹਲਕੇ ਦੀ ਵੀ ਗੱਲ ਕਰੀਏ, ਜਿੱਥੇ ਕਾਂਗਰਸ ਉਦੋਂ, ਜਿੱਥੇ ਮੈਂ ਮੇਰੇ ਕਰਕੇ, ਸਾਡੀ ਮਿਹਨਤ ਕਰਕੇ, ਸਾਡੇ ਸਾਥੀਆਂ ਦੀ ਮਿਹਨਤ ਕਰਕੇ 45 ਸਾਲ ਬਾਅਦ ਜਿੱਤ ਦਰਜ ਉੱਥੇ ਕੀਤੀ ਸੀ, ਤਾਂ ਉੱਥੇ ਵੀ ਅਸੀਂ 5 ਸਾਲ ਦੇ ਵਿੱਚ ਰਿਕਾਰਡ ਤੋੜ ਵਿਕਾਸ ਕੀਤਾ। ਤੇ ਮੇਰੀ ਹੁਣ ਵੀ ਤਰਜੀਹ ਇਹ ਰਹੇਗੀ ਕਿ ਜਿਹੜਾ ਮੇਰਾ ਇਹ ਜਿਹੜਾ ਪਾਰਲੀਮੈਂਟ ਦਾ ਜਿਹੜਾ ਡਿਊਰੇਸ਼ਨ ਹੋਏਗੀ, ਇਸ ਨੂੰ ਵੀ ਲੋਕ ਉਸ ਵਿਕਾਸ ਦੇ ਰੂਪ ਦੇ ਵਿੱਚ ਯਾਦ ਰੱਖਣਗੇ, ਕਿਉਂਕਿ ਮੇਰੀ ਤਰਜੀਹ ਇਹ ਰਹੇਗੀ ਕਿ ਪੰਜਾਬ ਦੇ ਵਿੱਚ ਖਾਸ ਤੌਰ ਤੇ ਹੁਸ਼ਿਆਰਪੁਰ ਨੂੰ ਦੇਸ਼ ਤੇ ਦੁਨੀਆ ਦੇ ਨਕਸ਼ੇ ਤੇ ਲੈ ਕੇ ਆਉਣਾ, ਇਹ ਮੇਰੀ ਸਭ ਤੋਂ ਪਹਿਲੀ ਤਰਜੀਹ ਰਹੇਗੀ। ਔਰ ਖਾਸ ਤੌਰ ਤੇ ਮੈਡੀਕਲ ਕਾਲਜ, ਕੈਂਸਰ ਹਸਪੀਟਲ ਬਹੁਤ ਦੇਰ ਤੋਂ ਸਾਡੇ ਲੋਕ ਕਿੰਨੇ ਦਹਾਕਿਆਂ ਤੋਂ ਸੁਣਦੇ ਆ ਰਹੇ ਨੇ, ਸੋ ਉਹਨੂੰ ਬਣਾਉਣਾ ਤੇ ਸ਼ੁਰੂ ਕਰਾਉਣਾ, ਇਹ ਸਭ ਤੋਂ ਪਹਿਲੀ ਤਰਜੀਹ ਰਹੇਗੀ। ਔਰ ਦੂਸਰਾ, ਲੋਕਾਂ ਨੂੰ ਬਹੁਤ ਦੂਰ PGI ਜਾਣਾ ਪੈਂਦਾ ਆਪਣੀਆਂ ਸਮੱਸਿਆਵਾਂ ਦੇ ਲਈ, ਔਰ ਸੈਟਲਾਈਟ ਸੈਂਟਰ ਹੁਸ਼ਿਆਰਪੁਰ ਦੇ ਵਿੱਚ ਹੀ ਸਥਾਪਿਤ ਕਰਨਾ ਤਾਂ ਕਿ ਲੋਕਾਂ ਨੂੰ ਇੰਨੀ ਦੂਰ ਨਾ ਖੱਜਲ ਖੁਆਰ ਹੋਣਾ ਪਵੇ, ਦੂਸਰੀ ਤਰਜੀਹ ਰਹੇਗੀ। ਔਰ ਤੀਸਰਾ, ਕਿਉਂਕਿ ਬੇਰੁਜ਼ਗਾਰੀ ਜਿਹੜੀ ਹੈ ਉਹ ਚਰਮ ਸੀਮਾ ਤੇ ਹੈ, ਤੋ ਹਾਲਾਂਕਿ ਸਰਕਾਰ ਜਿਹੜੀ ਹੈ ਪੂਰੇ ਦੇਸ਼ ਦੇ ਵਿੱਚ ਬੇਰੁਜ਼ਗਾਰੀ ਜਿਹੜੀ ਬਹੁਤ ਹੈ, ਪਰ ਸਾਡੀ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਆ, 42,000 ਤੋਂ ਵੀ ਜ਼ਿਆਦਾ ਨੌਕਰੀਆਂ ਦਿੱਤੀਆਂ ਗਈਆਂ ਨੇ। ਔਰ ਉਸੇ ਕੜੀ ਤਹਿਤ ਰੇਲ ਕੋਚ ਫੈਕਟਰੀ ਜਾਂ ਵੱਡੀ ਇੰਡਸਟਰੀ ਲੈ ਕੇ ਹੁਸ਼ਿਆਰਪੁਰ ਦੇ ਵਿੱਚ ਆਉਣਾ, ਇਹ ਮੇਰੀ ਤਰਜੀਹ ਰਹੇਗੀ ਤਾਂ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਰੋਜ਼ਗਾਰ ਮਿਲੇ। ਔਰ ਅਖੀਰ ਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡੀ ਸਰਕਾਰ ਵੱਲੋਂ ਬਹੁਤ ਬਿਹਤਰੀਨ ਉਪਰਾਲੇ ਕੀਤੇ ਗਏ ਆ ਕਿ 90% ਤੋਂ ਵੀ ਜ਼ਿਆਦਾ ਘਰਾਂ ਦਾ ਜਿਹੜਾ ਬਿੱਲ ਹੈ ਬਿਜਲੀ ਦਾ ਬਿੱਲ ਬਹੁਤ ਵੱਡਾ ਇੱਕ ਮੁੱਦਾ ਸੀ ਕਿਸੇ ਸਮੇਂ ਪੰਜਾਬ ਦੇ ਵਿੱਚ, ਉਸ ਮੁੱਦੇ ਨੂੰ ਆੜੇ ਹੱਥੀਂ ਲੈਣਾ ਔਰ 90% ਤੋਂ ਵੀ ਜ਼ਿਆਦਾ ਘਰਾਂ ਦਾ ਜ਼ੀਰੋ ਬਿੱਲ ਆਉਣਾ, ਇਹ ਮੈਂ ਸਮਝਦਾ ਕਿ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਵੀ ਹੈ ਤੇ ਮਹਿੰਗਾਈ ਤੋਂ ਬਹੁਤ ਵੱਡੀ ਲੋਕਾਂ ਨੂੰ ਰਾਹਤ ਵੀ ਮਿਲੀ ਹੈ ਪੰਜਾਬ ਦੇ ਲੋਕਾਂ ਨੂੰ। ਔਰ ਅਖੀਰ ਦੇ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿੰਨੀਆਂ ਵੀ, ਕਿਉਂਕਿ ਅੱਜ ਦੇਸ਼ ਨੂੰ ਆਜ਼ਾਦ ਹੋਏ ਬਹੁਤ ਸਾਲ ਹੋ ਗਏ, 75 ਸਾਲ ਤੋਂ ਵੀ ਜ਼ਿਆਦਾ ਹੋ ਗਏ, ਸੋ ਮੇਰੀ ਇਹ ਤਰਜੀਹ ਰਹੇਗੀ ਕਿ ਜਿੰਨੇ ਵੀ ਘਰ ਕੱਚੇ ਨੇ, ਚਾਹੇ ਕੋਈ ਬਾਲਿਆਂ ਵਾਲੀਆਂ ਛੱਤਾਂ, ਚਾਹੇ ਕੋਈ ਵੀ ਹੈ, ਉਹਨਾਂ ਨੂੰ ਪੱਕਾ ਕਰਨਾ ਜਿਹੜਾ ਉਹ ਮੇਰੀ ਸਭ ਤੋਂ ਉਹ ਵੀ ਅਹਿਮ ਤਰਜੀਹ ਮੇਰੀ ਰਹੇਗੀ।
ਇੱਕ ਆਖਰੀ ਸਵਾਲ ਹੈ ਕਿ ਕਿਉਂਕਿ ਪਹਿਲਾਂ ਜਦੋਂ ਵੀ ਤੁਸੀਂ ਫੀਲਡ ਦੇ ਵਿੱਚ ਉਤਰੇ ਹੋ, ਪਹਿਲਾਂ ਕਾਂਗਰਸ ਦੀ ਤਰਫ ਕਾਫੀ ਮਜ਼ਬੂਤ ਦਾਅਵੇਦਾਰ, ਉਸ ਤੋਂ ਬਾਅਦ ਹੁਣ ਜਿਹੜਾ ਸੀਗਾ ਤੁਹਾਡੀ ਟੱਕਰ ਜਿਹਦਾ ਆਮ ਆਦਮੀ ਪਾਰਟੀ ਜਾਂ BJP ਨਾਲ ਸੀ, ਪਰ ਹੁਣ ਤੁਹਾਨੂੰ ਲੱਗ ਰਿਹਾ ਵੀ ਕਿਹਨਾਂ ਦੇ ਨਾਲ ਇਹ ਜਿਹੜਾ ਮੁਕਾਬਲਾ ਹੋ ਸਕਦਾ, ਕਿਉਂਕਿ ਹਰ ਇੱਕ ਪਾਰਟੀ ਆਪਣਾ ਉਮੀਦਵਾਰ ਉਤਾਰ ਰਹੀ ਹੈ?
ਦੇਖੋ, ਜਿੱਥੇ ਤੱਕ ਮੁਕਾਬਲੇ ਦਾ ਸਵਾਲ ਹੈ, ਸਾਡੀ ਕੋਸ਼ਿਸ਼ ਰਹੇਗੀ ਕਿ ਆਪਣੀ ਲਾਈਨ ਲੰਬੀ ਕਰਨਾ, ਕਿਉਂਕਿ ਜਦੋਂ ਅਸੀਂ ਆਪਣੀ ਲਾਈਨ ਲੰਬੀ ਕਰਾਂਗੇ ਤੇ ਅਸੀਂ ਆਪਣੇ ਆਪ ਹੀ, ਸਾਨੂੰ ਕਿਸੇ ਨਾਲ ਮੁਕਾਬਲੇ ਦੀ ਲੋੜ ਨਹੀਂ, ਅਸੀਂ ਆਪਣੇ ਆਪ ਹੀ ਜਿਹੜੇ ਉਹ ਸਾਡੀ ਜਿੱਤ ਜਿਹੜੀ ਆ ਉਹ ਯਕੀਨੀ ਹੋਏਗੀ। ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਬੜਾ ਧੂੰਆਂਧਾਰ ਪ੍ਰਚਾਰ ਹੋਏਗਾ, ਕਿਉਂਕਿ ਬੜੇ ਅੱਛੇ ਪ੍ਰਚਾਰਕ ਵੀ ਨੇ, ਤੇ ਮੈਨੂੰ ਪੂਰੀ ਉਮੀਦ ਹੈ ਕਿ ਉਹਨਾਂ ਦੀ ਰਹਿਨੁਮਾਈ ਦੇ ਹੇਠ ਅਸੀਂ ਜਿਹੜੀ ਆ ਉਹ ਜਿੱਤ ਦਰਜ।